ਥਾਣਾ kharar ਸਿਟੀ ਦੀ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਸੌ ਪਚਵੰਜਾ ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਕਪਤਾਨ ਦਿਹਾਤੀ ਮਨਪ੍ਰੀਤ ਸਿੰਘ ਅਤੇ ਡੀਐਸਪੀ kharar ਕਰਨ ਸਿੰਘ ਸੰਧੂ ਨੇ ਦੱਸਿਆ ਕਿ kharar ਸਿਟੀ ਪੁਲਿਸ ਵੱਲੋਂ ਬੀਤੀ ਪੱਚੀ ਅਕਤੂਬਰ ਨੂੰ ਇੱਕ ਮਹਿਲਾ ਪਾਸੋਂ ਪਚਵੰਜਾ ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ ਸੀ, ਜਿਸ ਦੀ ਪਹਿਚਾਣ ਪਤਨੀ ਦੁਨੀ ਚੰਦ ਉਰਫ ਵਿਨੋਦ ਕੁਮਾਰ ਵਾਸੀ ਰਵਿੰਦਰਾ ਇਨਕਲੇਵ ਬਲਟਾਣਾ ਜ਼ੀਰਕਪੁਰ ਹਾਲ ਵਾਸੀ ਐਲਆਈਸੀ ਕਲੋਨੀ kharar ਵਜੋਂ ਹੋਈ ਸੀ। ਉਕਤ ਮਹਿਲਾ ਦੋਸ਼ੀ ਦੇ ਖਿਲਾਫ ਐਨਡੀਪੀਐਸ ਐਕਟ ਦੀ ਧਾਰਾ ਤਹਿਤ ਬਾਈ ਤਹਿਤ ਥਾਣਾ ਸਿਟੀ kharar ਵਿਖੇ ਮੁਕੱਦਮਾ ਵੀ ਦਰਜ ਕੀਤਾ ਗਿਆ। ਉਸ ਉਪਰੰਤ ਅਦਾਲਤ ਵਿੱਚ ਪੇਸ਼ੀ ਉਪਰੰਤ ਰਿਮਾਂਡ ਦੌਰਾਨ ਪੁੱਛ ਪੜਤਾਲ ਦੌਰਾਨ ਉਸ ਵੱਲੋਂ ਦਿੱਤੀ ਸੂਚਨਾ ਦੇ ਆਧਾਰ ਤੇ ਦਿੱਲੀ ਤੋਂ ਇੱਕ ਨਾਈਜੀਰੀਆ ਵਾਸੀ ਪੁਰਸ਼ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਸੌ ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ। ਇਸ ਦੋਸ਼ੀ ਦੀ ਪਹਿਚਾਣ ਕਿੰਗਜ਼ਲੇ ਚਾਈਨੋਜ਼ੋ ਵਾਸੀ ਨਾਈਜੀਰੀਆ ਹਾਲ ਵਾਸੀ ਚੰਦਰ ਬਿਹਾਰ ਸ਼ਿਵ ਵਿਹਾਰ ਨਵੀਂ ਦਿੱਲੀ ਵਜੋਂ ਹੋਈ ਹੈ।
ਅ, ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹ 'ਚ ਡੀਜੀਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰ ਦੇ ਸਖਤ ਹੁਕਮ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਨਸ਼ਾ ਵੇਚਣ ਵੇਚਦੇ ਨੇ ਜਾਂ ਨਸ਼ਾ ਵੇਚਣ 'ਚ ਮਦਦ ਕਰਦੇ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਦੇ 'ਚ ਕਾਮਯਾਬੀ ਹਾਸਲ ਕਰਦੇ ਹੋਏ ਕੱਲ੍ਹ kharar ਪੁਲਿਸ ਨੇ, ਡੀਐਸਪੀ kharar, ਐਸਐਚਓ ਸਿਟੀ kharar ਨੇ ਇੱਕ ਬੜੀ ਸਫਲਤਾ ਹਾਸਲ ਕੀਤੀ। ਇਹਨਾਂ ਨੇ ਇੱਕ ਮੁਕੱਦਮਾ ਨੰਬਰ ਤਿੰਨ ਸੌ ਚੁਰਾਸੀ ਪੱਚੀ ਦਸ ਨੂੰ ਦਰਜ ਕੀਤਾ ਸੀਗਾ ਬਾਈ ਐਨਡੀਪੀਐਸ ਐਕਟ ਦਾ, ਜਿਹਦੇ 'ਚ ਇੱਕ ਸੀਮਾ ਲੇਡੀ ਜੋ ਕਿ ਰਹਿੰਦੀ ਹੈ ਬਲਟਾਣੇ, ਉਹਨੂੰ ਐਲ ਆਈ ਸੀ ਕਲੋਨੀ ਤੋਂ ਫੜਿਆ ਗਿਆ ਪੰਜ- ਪਚਵੰਜਾ ਗ੍ਰਾਮ ਆਈਸ ਦੇ ਨਾਲ। ਆਈਸ ਇੱਕ ਬੜਾ ਸੋਫਿਸਟੀਕੇਟਿਡ ਡਰੱਗ ਹੈ ਜਿਹੜਾ ਅੱਜ ਕੱਲ੍ਹ ਬੜਾ ਮਤਲਬ ਚੱਲ ਰਿਹਾ ਲੋਕਾਂ 'ਚ, ਬੜਾ ਟ੍ਰੈਂਡਿੰਗ ਹੈ ਤੇ ਬੜਾ ਸੋਫਿਸਟੀਕੇਟਿਡ ਡਰੱਗ ਹੈ। ਇਹ ਪਚਵੰਜਾ ਗ੍ਰਾਮ ਉਹਦੇ ਕੋਲੋਂ ਰਿਕਵਰੀ ਕਰਕੇ ਬਾਅਦ 'ਚ ਉਹਦਾ ਰਿਮਾਂਡ ਕਰਕੇ ਉਹਦੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ, ਹਿਊਮਨ ਇੰਟਰ ਡਿਵੈਲਪ ਕਰਦੇ ਹੋਏ ਡੀਐਸਪੀ kharar ਨੇ ਲੀਡ ਕੀਤਾ ਤੇ ਐਸਐਚਓ ਸਿਟੀ kharar ਨੇ ਇਸ ਆਪਰੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਅ, ਜਿਹੜਾ ਮੇਨ ਦਿੱਲੀ ਦਾ ਸਪਲਾਇਰ ਸੀਗਾ ਇਹਦਾ, ਜਿਹਦਾ ਨਾਂ ਹੈਗਾ ਕਿੰਗਸਲੇ ਚਿਨੋ ਚੰਦਰ ਵਿਹਾਰ ਦਿੱਲੀ ਤੋਂ, ਨਿਊ ਦਿੱਲੀ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਵੀ ਅੱਗੇ ਸੌ ਗ੍ਰਾਮ ਆਈਸ ਦੀ ਬਰਾਮਦਗੀ ਕੀਤੀ ਗਈ। ਉਹਦੀ ਬਰਾਮਦਗੀ ਦੌਰਾਨ ਇਹ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪਹਿਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਵੀ ਹਾਂ ਵੀ ਜਿਹੜੀ ਲੇਡੀ ਹੈ ਸੀਮਾ, ਇਹ ਬ- ਇੱਥੇ ਅ, ਪਿਛੋਕੜ ਤੇ ਇਹਦਾ ਫਿਰੋਜ਼ਪੁਰ ਦਾ, ਉੱਧਰ ਦੀ ਰਹਿਣ ਵਾਲੀ ਹੈ। ਇਹਦੇ ਤੇ ਤਿੰਨ ਮੁਕੱਦਮੇ, ਮੁਕੱਦਮਾ ਨੰਬਰ ਪਚਾਸੀ ਦੋ ਹਜ਼ਾਰ ਬਾਈ ਦਾ, ਮੁਕੱਦਮਾ ਨੰਬਰ ਇੱਕ ਸੌ ਦਸ ਦੋ ਹਜ਼ਾਰ ਬਾਈ, ਮੁਕੱਦਮਾ ਨੰਬਰ ਇੱਕ ਸੌ ਛਿਆਹਠ ਦੋ ਹਜ਼ਾਰ ਤੇਈ, ਸਾਰੇ ਦੇ ਸਾਰੇ ਐਨਡੀਪੀਐਸ ਐਕਟ ਦੇ, ਉਹ ਵੀ ਨਸ਼ੀਲੇ ਪਦਾਰਥਾਂ ਦੇ ਦਰਜ ਹੈ ਵੀ ਇਹ ਹੈਬਿਚੁਅਲ ਹੈਗੇ। ਇਹਦਾ ਹਸਬੈਂਡ ਵੀ ਪਹਿਲੋਂ ਜੇਲ੍ਹ 'ਚ ਹੀ ਹੈ ਨਸ਼ੇ ਦੇ ਕੇਸਾਂ 'ਚ। ਤੇ ਜਿਹੜਾ ਦੂਸਰਾ ਦੋਸ਼ੀ ਜਿਹੜਾ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਫੜਿਆ ਗਿਆ ਦਿੱਲੀ ਤੋਂ, ਜਿਹੜਾ ਇੰਟਰਸਟੇਟ ਗੈਂਗ ਸੀਗਾ, ਉਹਦੇ ਵਿੱਚ ਵੀ ਉਹਦੇ ਤੇ ਵੀ ਦੋ ਸੌ ਅੱਸੀ ਬਟਾ ਦੋ ਸੌ ਇਕਤਾਲੀ ਮੁਕੱਦਮਾ ਐਨਸੀਬੀ ਦਾ ਐਨਡੀਪੀਐਸ ਐਕਟ ਦਾ ਦਰਜ ਹੈ। ਇਹਦੇ 'ਚ ਜਿਹੜੇ ਵੀ ਸਾਡੇ ਕੋਲ ਅੱਗੇ ਹੋਰ ਫਰਦਰ ਲਿੰਕਸ ਆਏ ਸੀਗੇ, ਉਹਦੇ ਤੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਸ- ਅੱਗੇ ਇਹਨਾਂ ਦੇ ਯੂਜ਼ ਯੂਜ਼ ਇਹਨਾਂ ਤੋਂ ਜਿਹੜੇ ਸਪਲਾਈ, ਜਿਨ੍ਹਾਂ ਨੇ ਸਪਲਾਈ ਕਰਦੇ ਸੀਗੇ, ਜਿਹੜੇ ਇਹਨਾਂ ਦੇ ਨਾਲ ਲਿੰਕ ਸੀਗੇ, ਉਹਨਾਂ ਦੇ ਵਿੱਚ ਜਿਨ੍ਹਾਂ ਤੇ ਕਾਰਵਾਈ ਦੀ ਲੋੜ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੂੰ ਦਾਖਲ ਕਰਾਉਣ ਦੀ ਲੋੜ ਸੀ ਉਹਨਾਂ ਨੂੰ ਦਾਖਲ ਵੀ ਕਰਾਇਆ ਗਿਆ।
Thank you.
ਤੇ ਸਰ, ਇਹ ਜਿਹੜੇ ਜਿਹੜੇ ਦੋਵੇਂ ਵਿਅਕਤੀ ਫੜੇ ਨੇ, ਇਹ ਦੋਵੇਂ ਸਪਲਾਇਰ ਸੀਗੇ ਪੰਜਾਬ ਦੇ ਵਿੱਚ ਕਿ ਇਕੱਲੀ ਕੁੜੀ ਸਪਲਾਈ ਦੇਣਾ?
ਲੇਡੀ ਸਪਲਾਈ ਪੰਜਾਬ 'ਚ ਕਰ ਰਹੀ ਸੀਗੀ। ਜਿਹੜਾ ਕਿੰਗਸਲੇ ਹੈ, ਜਿਹੜਾ ਕਿ ਨੀਗਰੋ ਹੈ, ਬਾਹਰ ਮਤਲਬ ਫੋਰਨ ਫੋਰਨ ਦੇ ਨਹੀਂ, ਫੋਰਨ ਫੋਰਨਰ ਹੈ ਜੀ।
ਇੰਡੀਅਨ ਨਹੀਂ, ਬਾਹਰਲਾ ਹੈ।
ਇਹ ਦਿੱ- ਦਿੱਲੀ ਬੈਠਾ ਹੈ ਤੇ ਦਿੱਲੀ ਤੋਂ ਇਹਨੇ ਜਿਹੜਾ ਸੀਗਾ ਅੱਗੇ ਫਰਦਰ ਸਾਰੀਆਂ ਸਟੇਟਸ ਨੂੰ ਸਪਲਾਈ ਕਰ ਰਿਹਾ ਸੀਗਾ। ਹੁਣ ਇਹਦਾ ਵੀ ਜਿਹੜਾ ਅਸੀਂ ਟੈਕਨੀਕਲ ਐਨਾਲਿਸਿਸ ਕਰਕੇ ਫਰਦਰ ਅਸੀਂ ਦੇਖਾਂਗੇ ਵੀ ਹਾਂ ਵੀ ਹੋਰ ਜਿੱਥੇ ਜਿੱਥੇ ਸਟੇਟਸ ਨੂੰ ਹੋਊਗਾ, ਉਹਨਾਂ ਨੂੰ ਲਿਖਾਂਗੇ।
ਸਰ, ਜਿਹੜੇ ਲਿਆਉਂਦੇ ਕਿੱਥੋਂ ਸੀਗੇ ਜੀ ਆਈਸ ਜਿਹੜੀ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਨਸ਼ਾ ਜਿਹੜਾ ਹੈਗਾ, ਤੇ ਇਹ ਨੂੰ ਲੈ ਕੇ ਕਿੱਥੋਂ ਆਉਂਦੇ ਨੇ?
Any any ਪਕੜੇ ਗਏ ਨੇ, ਉਹਨਾਂ ਦੇ ਵਿੱਚ ਕਿੰਨੇ ਕੁ ਮੈਂਬਰ ਹੋਰ ਅੱਗੇ ਹੈਗੇ ਨੇ?
ਦੇਖੋ ਜੀ, ਸਾਡੇ ਕੋਲ ਜਿਹੜੀ ਹਲੇ ਫਰਦਰ ਜਿਹੜੀ ਬੈਕਵਰਡ ਲਿੰਕੇਜ ਦੇ ਵਿੱਚ ਤਾਂ ਹਾਲੇ ਤੱਕ ਦਿੱਲੀ ਦਾ ਤੁਹਾਨੂੰ ਦੱਸਿਆ ਕਿੰਗਸਲੇ ਹੈਗਾ। ਹੁਣ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਅਸੀਂ ਉਹਦਾ ਰਿਮਾਂਡ ਲਿਆ, ਜੋ ਵੀ ਆਊਗਾ ਤੁਹਾਨੂੰ ਦੱਸਾਂਗੇ।
ਸਰ, ਜਿਹੜੇ ਪਕੜੇ ਗਏ ਨੇ, ਉਹਨਾਂ ਦੇ ਕਿੰਨੇ ਹੋਰ ਬੰਦੇ ਧਿਆਨ ਹੈਗੇ ਨੇ ਇਸ ਮਾਮਲੇ ਵਿੱਚ?
ਸਰ, ਕਿਤੇ ਨਾ ਕਿਤੇ ਸਪਲਾਈ ਕਰਨਾ
ਦੇ- ਦੇਖੋ, ਸਾਡੇ ਕੋਲ ਤਿੰਨ ਦੇ ਕਰੀਬ ਜਿਹੜੇ ਮੁਕੱਦਮੇ ਜਿਹੜੇ ਅੱਗੇ ਇਹਨਾਂ ਦੇ ਦੋ ਤਾਂ ਅਸੀਂ ਫੜ ਲਏ ਜਿਹੜੇ ਸਪਲਾਇਰ ਸੀਗੇ ਮੇਨ, ਜਿਹੜੇ ਅੱਗੇ ਜਿਨ੍ਹਾਂ ਦੇ ਜਿਹੜੇ ਨਸ਼ਾ ਕਰ ਰਹੇ ਸੀ, ਜਿਹੜੇ ਐਡਿਕਟ ਸੀਗੇ, ਉਹਨਾਂ ਦੇ ਵੱਲ ਜਿਹੜਾ ਅਸੀਂ ਇੱਕ ਉਹਨਾਂ ਨੂੰ ਮੌਕਾ ਦਿੰਦੇ ਹੋਏ ਉਹਨਾਂ ਦਾ ਉਹਨਾਂ ਦੇ ਉਹਨਾਂ ਨੂੰ ਇਲਾਜ ਕਰਾਉਣ ਲਈ ਅੱਗੇ ਅ, ਭੇਜਿਆ ਹੋਇਆ।
ਇਸ ਤਰ੍ਹਾਂ।
ਨੈਟਵਰਕ ਸਾਰਾ ਜਿੰਨਾ ਵੀ ਹੈਗਾ, ਜਿਹੜੇ ਸਪਲਾਇਰ ਹੋਣਗੇ ਉਹਨਾਂ ਦੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਐਡਿਕਟ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ।
ਸਰ, ਇਹ ਕਿੰਨੇ ਚਿਰ ਤੋਂ ਕਰ ਰਹੇ ਸੀ ਇਹ ਸਾਰਾ ਕੁਝ?
So any any tentative
ਮਤਲਬ ਕਿੰਨੇ ਟਾਈਮ ਤੋਂ ਕਰ ਰਹੇ ਆ?
ਦੇਖੋ ਜੀ, ਇਹਨਾਂ ਦਾ ਜਿਹੜਾ ਹੈਗਾ ਰਿਕਾਰਡ ਤਾਂ ਹਾਲੇ ਤੱਕ ਪੰਜ ਸਾਲ ਦਾ ਰਿਕਾਰਡ ਬੋਲ ਹੀ ਰਿਹਾ ਜੀ। ਹਾਂਜੀ, ਜਿਹੜੇ ਦੋ ਹਜ਼ਾਰ ਬਾਈ ਤੋਂ ਪਰਚੇ ਚੱਲ ਰਹੇ ਇਹਨਾਂ ਦੇ, ਇੱਕੀ ਤੋਂ।
any tentative price about this
sir ਜਿਹੜਾ
ਦੇਖੋ, ਇਹਦਾ ਪ੍ਰਾਈਸ ਜਿਹੜਾ ਹੈਗਾ ਸਾਨੂੰ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਸਾਨੂੰ ਅਲ- ਅਸੀਂ ਨਹੀਂ, ਅਸੀਂ ਇਹਦਾ ਪ੍ਰੈਡਿਕਟ ਨਹੀਂ ਕਰ ਸਕਦੇ, but it's a costly and very sophisticated drug.
tentative?
Sir, ਇਹ ਜਿਹੜੀ ਜਿਹੜੀ ਸਟੂਡੈਂਟ ਹੱਬ ਮੰਨਿਆ ਜਾਂਦਾ ਮੋਹਾਲੀ ਯੂਨੀਵਰਸਿਟੀ ਜਾਂ ਫਿਰ ਅਹ, ਜ਼ੀਰਕਪੁਰ ਦੀ ਗੱਲ ਕਰੀਏ, ਤੇ ਕੀ ਇਸ ਦੇ ਵਿੱਚ ਸਟੂਡੈਂਟ ਦੀ ਇਨਵੋਲਵਮੈਂਟ ਭਾਵੇਂ ਵੈਨ ਵਾਲਿਆਂ 'ਚ ਹੈ ਜਾਂ ਹੈਗੀ ਹੈ?
ਜੀ।
ਜਿਵੇਂ ਤੁਸੀਂ ਕਹਿੰਦੇ ਹੋ ਕੁਛ ਹੁਣ ਤੱਕ ਰਜਿਸਟਰ ਕੀਤੇ ਨੇ ਜਾਂ ਤੋਂ ਦਾਖਲ ਕਰਾਇਆ?
ਦੇਖੋ, ਹਾਲੇ ਤੱਕ ਸਾਡੇ ਕੋਲ ਹਾਲੇ ਤੱਕ ਸਾਡੇ ਕੋਲ ਕੋਈ ਸਟੂਡੈਂਟਸ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਠੀਕ ਹੈ। ਪਰ ਜਿਹੜੇ ਐਡਿਕਟ ਸੀਗੇ, ਜਿਹੜੇ ਚਲੋ ਏਜ ਸੀਗੀ ਜਿਵੇਂ ਉਹਨਾਂ ਦੀ ਚੌਵੀ, ਪੱਚੀ ਜਾਂ ਤੀਹ ਸਾਲ ਦੀ ਏਜ ਜਿਵੇਂ ਹੈਗੀ ਹੈ, ਜਿਨ੍ਹਾਂ ਨੂੰ ਵੀ ਅਸੀਂ ਅੱਗੇ ਨਾਮ ਅਸੀਂ ਰਿਵੀਲ ਨਹੀਂ ਕਰ ਸਕਦੇ ਫॉर there security, ਤੇ ਉਹਨਾਂ ਦੀ ਜਿਹੜੀ ਇੱਕ ਚਲੋ ਇੱਕ right to right to dignity.
sir, ਕਿਹੜੀ ਕੰਟਰੀ ਤੋਂ ਸੀ?
ਸਰ, ਇਹ ਆਪਣੇ ਵਹੀਕਲ ਲੈ ਕੇ ਆਉਂਦੇ ਸੀ ਜਾਂ
ਕਿਹੜੀ ਕੰਟਰੀ ਤੋਂ ਹੈਗਾ ਜਿਹੜਾ ਕਿੰਨੇ ਹੈਗਾ ਜੀ?
ਇਹ ਨਾਈਜੀਰੀਆ ਦਾ ਹੈ ਜੀ।
ਸਰ, ਆਪਣੇ ਵਹੀਕਲ ਤੇ ਲੈ ਕੇ ਆਉਂਦੇ ਸੀ ਜਾਂ ਟਰਾਂਸਪੋਰਟ?
ਇਹ ਇਹਦਾ ਲੇਡੀ ਦਾ ਤਾਂ ਆਪਣਾ ਹੀ ਵਹੀਕਲ ਸੀਗਾ, ਲੇਕਿਨ ਜਿਹੜਾ ਸੀਗਾ ਨਾਈਜੀਰੀਅਨ ਜਿਹੜਾ ਸੀਗਾ, ਉਹਦਾ ਅਸੀਂ ਹਲੇ ਉੱਥੇ ਸਾਨੂੰ ਜਿਹੜਾ ਮਿਲਿਆ, ਉਹਦੇ ਕੋਲ ਵਹੀਕਲ ਹੀ ਮਿਲਿਆ। ਫਰਦਰ ਅਸੀਂ ਇਨਵੈਸਟੀਗੇਸ਼ਨ 'ਚ ਦੇਖਾਂਗੇ ਵੀ ਉਹਨੇ ਉੱਥੇ ਕਿਹੜੀ ਕਿਹੜੀ ਪ੍ਰਾਪਰਟੀ ਹੈ, ਕਿਹੜੇ ਕਿਹੜੇ ਵਹੀਕਲਸ ਜਾਂ ਜੋ ਇਹਨੇ ਡਰੱਗ ਤੋਂ ਬਣਾਇਆ, ਉਹ ਸਾਰਾ ਅਟੈਚ ਕਰਾਂਗੇ ਮੈਂ।
So it's a coincidence ਕਿ all the activities earlier done in the rural area, all the Punjab.
ਹਾਂਜੀ ਸਰ।
ਸਾਰੀਆਂ ਤੁਹਾਡੀਆਂ ਰੂਰਲ ਚ ਹੋਈਆਂ ਨੇ, ਮਤਲਬ ਤੁਹਾਡੇ ਏਰੀਆ ਕੋਇਨਸੀਡੈਂਟ ਹੈ, ਸਿਟੀ ਚ ਨਹੀਂ ਇਹ ਕਰਦੇ ਸੀ ਸਪਲਾਈ?
ਨਹੀਂ, ਸਿਟੀ ਦਾ ਤੁਸੀਂ ਰਿਕਾਰਡ ਤਾਂ ਕਰਕੇ ਦੇਖ ਲਓ ਸ਼ਾਇਦ ਤੁਹਾਨੂੰ।
ਨਹੀਂ ਨਹੀਂ ਇਹ F I R sorry rural ਹੀ ਹੋਈ ਹੈ ਨਾ?
ਨਹੀਂ, ਇਹ ਮੁ- ਹਾਂਜੀ।
ਕੋਇਨਸੀਡੈਂਸ ਸਾਰੀਆਂ ਤੁਹਾਡੀਆਂ ਹੀ ਹੈ।
ਹਾਂਜੀ ਹਾਂਜੀ ਸਰ, ਉਹ ਜਿਹੜੇ ਜਿਹੜੇ ਏਰੀਏ 'ਚ ਰਹਿ ਰਿਹਾ ਉੱਥੇ ਕਰ ਰਿਹਾ ਜੀ, ਹੁਣ ਆਪਾਂ ਨੂੰ ਲੱਗਦਾ। ਠੀਕ ਹੈ ਤੇ ਹਾਂਜੀ ਸਰ, ਠੀਕ ਹੈ, thank you ਜੀ।
All are in rural area.